ਤੇਰਾ ਤੇ ਮੇਰਾ ਇੱਕ ਮਤਾ ਸੰਦੀਪ, ਕੋਈ ਲੋਕਾਂ ਭਾਣੇ ਜੀ ਦੋ।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਦਿਲ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੀ ਇੱਕ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਜੀ, ਅਸੀਂ ਪਹੁੰਚੇ ਹੋਏ ਹਾਂ ਜੀ ਪਿੰਡ ਗੋਨਿਆਣਾ, ਮੇਰਾ ਦੋਸਤ ਸੁਖਵੀਰ, ਉਹਦੀ ਭੈਣ ਦੇ ਵਿਆਹ ਦੇ ਵਿੱਚ। ਸੋ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਹਰੇਕ ਨਿੱਕੀਆਂ ਨਿੱਕੀਆਂ ਰੀਤੀ ਰਸਮਾਂ, ਰਿਵਾਜ ਜੋ ਵੀ ਵਿਆਹ ਦੇ ਹੁੰਦੇ ਆ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਸ ਵੀਡੀਓ ਵਿੱਚ ਬਣੇ ਰਹੋ ਤੇ ਦੇਖਦੇ ਰਹੋ ਐਂਡ ਤੱਕ, ਜਿਹੜੀ ਵੀਡੀਓ ਬਹੁਤ ਇੰਟਰਸਟਡ ਹੋਣ ਵਾਲੀ ਹੈ ਜੀ, ਕਿਉਂਕਿ ਅਸੀਂ ਹਰ ਇੱਕ ਨਿੱਕੀ ਨਿੱਕੀ ਮੂਮੈਂਟ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਇੱਥੇ ਕੱਟੀ ਜਾ ਰਹੀ ਹੈ ਜੀ ਸਬਜ਼ੀ ਤੇ ਨਾਲ ਗਾਏ ਜਾ ਰਹੇ ਆ ਜੀ ਗੀਤ, ਜੋ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਮਾਹੌਲ ਬਣਿਆ ਹੋਇਆ। ਤੇ ਕਮੈਂਟ ਕਰਕੇ ਤੁਸੀਂ ਵੀ ਦੱਸੋ ਜੀ ਜਿਹੜਾ ਇਹ ਮਾਹੌਲ ਕਿੱਦਾਂ ਦਾ ਲੱਗਦਾ ਤੁਹਾਨੂੰ।
ਨਾਨੀ, ਇੱਧਰ ਮੂੰਹ ਕਰੋ। ਨਾਨੀ, ਇੱਧਰ ਮੂੰਹ ਕਰੋ। ਹਾਂਜੀ, ਅਸੀਂ ਆਏ ਸੀ ਜੀ ਸੁਖਵੀਰ ਦੀ ਸਿਸਟਰ ਦੀ ਮੈਰਿਜ, ਮਤਲਬ ਤੁਸੀਂ ਮੇਰੀ ਨਨਾਣ ਹੀ ਸਮਝੋ। ਤੇ ਆਹ ਜੀ ਦੇਖੋ, ਨਾਲ ਤਾਂ ਸਬਜ਼ੀ ਕੱਟ ਰਹੇ ਆ ਤੇ ਨਾਲ ਚੱਲ ਰਹੇ ਆ ਜੀ ਆਪਣੇ ਪੁਰਾਣੇ ਜਿਹੜੇ ਗਾਣੇ, ਰੀਤੀ ਰਿਵਾਜ ਦੇ ਨਾਲ ਹਨਾ ਗੀਤ ਗਾਏ ਜਾਂਦੇ ਸੀ। ਬਹੁਤ ਸੋਹਣਾ ਲੱਗਦਾ ਜੀ, ਬੜਾ ਆਨੰਦ ਭਰਿਆ ਜਿਹੜਾ ਮਾਹੌਲ ਆ ਜੀ। ਤੇ ਇਹਨੇ ਕੀ ਕੀਤਾ ਸੀ? ਤੇਲ ਢਾਲਿਆ ਸੀ। ਇੱਧਰ ਆ, ਇੱਧਰ ਆ, ਇੱਧਰ ਆ।
ਜੀ ਨਾ ਤਨ ਮਨ ਮੇਰਾ ਠਰ ਗਿਆ, ਕੋਈ ਸੀਤਲ ਹੋ ਗਈ ਜੀ ਅੱਜ ਦਿਨ ਰੰਗਲੇ ਜਾਨ। ਤੇਰਾ ਤੇ ਮੇਰਾ ਇੱਕ ਮਤਾ ਸੰਦੀਪ, ਕੋਈ ਲੋਕਾਂ ਭਾਣੇ ਜੀ ਦੋ। ਡੰਡਾ ਫੜ ਕੇ ਚੋਖ ਲਈ ਕੋਈ ਬਰਾਬਰ ਵੇ ਅੰਤੋਂ ਪਿਆਰਿਆ ਹੋ।
ਇਹ ਨੇ ਜੀ ਵਿਆਹ ਵਾਲੀ ਕੁੜੀ, ਯਾਨੀ ਰੱਜੋ ਦੇ ਮੰਮੀ ਜੀ ਤੇ ਨਾਨੀ ਜੀ।
ਧੰਨਵਾਦ ਆਂਟੀ।
ਭੂਆ ਲੱਗਦੀ ਆ।
ਫਿਰ ਤੂੰ ਕਹਿਣਾ ਭਾਬੀ ਦਿਖਾਈ ਮੈਨੂੰ। ਬੈਕ ਕਰ, ਨੇੜੇ ਕਰ ਥੋੜਾ ਜਿਹਾ ਹੱਥ।
ਆ ਭਾਬੀ ਹੋਰੀ ਆ ਗਈ।
ਮਾਤਾ, ਹੱਥ ਥੱਲੇ ਕਰ। ਕੋਈ ਨਹੀਂ, ਹੱਥ ਥੱਲੇ ਰੱਖ।
ਪਿਆ ਰਹਿੰਦੇ, ਕੋਈ ਨਹੀਂ, ਕੋਈ ਨਹੀਂ ਪਿਆ।
ਉਧਰ ਕਿੱਥੇ ਹੱਲ ਪਾਇਆ ਉਹ ਬੱਲੇ ਨੂੰ ਉੱਥੋਂ? ਕੋਈ ਨਹੀਂ ਉੱਥੇ, ਜਵਾਕ ਆ ਗਏ ਸਾਰੇ।
ਚੁਕਾਈਏ ਜੀ? ਹਾਂਜੀ, ਲਾਓ ਹੱਥ ਦੇ।
ਨਿਕਲ।
ਸਾਹਮਣੇ ਵੇਖੋ ਜੀ, ਬੈਕ ਨਾ।
ਇੱਧਰ ਵੇਖੋ, ਇੱਧਰ।
ਸਾਹਮਣੇ ਵੇਖੋ। ਸੋਚੀ ਛੱਡ ਲਓ ਤੇ ਨੱਚਦੇ ਆਓ। ਸੋਚੀ ਛੱਡੋਗੇ ਤੇ ਪਲੇਟ ਰੱਖ ਦਿਓ ਹੁਣ ਪਿੱਛੇ।
ਆ ਬੜੀ ਬਈ। ਭਾਰਾ ਹੀ ਬੜਾ ਡੰਡਾ ਆ।
ਆਹ ਕੀ ਲਾਵਾ?
ਹੁਣ ਦੱਸ ਹੀ ਕਰਦਾ ਮੈਂ ਡਰਦਾ ਨੂੰ ਐ ਕਿਤੇ ਡੰਡੇ ਨਾ ਸਾਡੇ। ਹਾਂਜੀ ਪਿਆਰੇ ਦੋਸਤੋ, ਅੱਜ ਹੈ ਜੀ ਆਨੰਦ ਕਾਰਜ ਤੇ ਆਪਾਂ ਤਕਰੀਬਨ 6 ਵਜੇ ਹੋਏ ਆ ਤੇ ਅਸੀਂ ਫਟਾਫਟ ਹੋ ਚੁੱਕੇ ਆ ਰੈਡੀ ਤੇ ਸਿਫਤ ਵੀ ਜਿਹੜਾ ਨਹਾ ਚੁੱਕਿਆ ਤੇ ਹੁਣ ਆਪਾਂ ਜਾਵਾਂਗੇ ਜੀ ਵਿਆਹ ਵਾਲੇ ਘਰੇ ਤੇ ਜਿਹੜਾ ਉੱਥੇ ਆਪਣਾ ਦਿਖਾਵਾਂਗੇ ਤੁਹਾਨੂੰ ਉੱਥੋਂ ਦਾ ਵੀ ਮਾਹੌਲ, ਹਨਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਗੁਰਸਿਫਤ ਕੌਰ ਜਿਹੜਾ ਨਹਾ ਕੇ ਹੋ ਚੁੱਕਿਆ ਰੈਡੀ ਤੇ ਗੁਰਸਿਫਤ ਦੀ ਮੰਮਾ ਵੀ ਹੋ ਰਹੇ ਆ ਰੈਡੀ ਤੇ ਬਸ ਵੀਡੀਓ ਦੇ ਵਿੱਚ ਬਣੇ ਰਹੋ। ਤੇ ਹੁਣ ਆਪਾਂ ਥੋੜੀ ਦੇਰ ਦੇ ਵਿੱਚ ਪਹੁੰਚਣ ਲੱਗੇ ਜੀ ਉਹਨਾਂ ਦੇ ਘਰ ਤੇ ਫਿਰ ਆਪਾਂ ਤੁਹਾਨੂੰ ਚੱਲ ਕੇ ਦਿਖਾਵਾਂਗੇ ਜੀ ਉੱਥੋਂ ਦਾ ਮਾਹੌਲ। ਸੋ ਜਲਦੀ ਬਹੁਤ ਸੀ, ਇਸ ਕਰਕੇ ਅਰਲੀ ਮਾਰਨਿੰਗ ਜਿਹੜਾ ਅਸੀਂ ਹੋ ਰਹੇ ਹਾਂ ਜੀ ਰੈਡੀ, ਕਿਉਂਕਿ ਸਵੇਰੇ ਹੀ ਤਕਰੀਬਨ 5:30 ਵਜੇ ਕਾਲ ਆ ਗਈ ਸੀ ਸੁਖਬੀਰ ਦੀ, ਕਹਿੰਦਾ ਜੀ ਫਟਾਫਟ ਰੈਡੀ ਹੋ ਕੇ ਆ ਜਾਓ। ਤੇ ਅਸੀਂ ਵੀ ਫਿਰ ਬਹੁਤੀ ਦੇਰ ਨਾ ਕਰਦੇ ਹੋਏ ਫਟਾਫਟ ਕੀਤੀ ਜੀ ਤਿਆਰੀ। ਤੇ ਅੱਗੋਂ ਸਿਫਤ ਦੀ ਮੰਮਾ ਦੇਖ ਲਓ ਹੋ ਰਹੇ ਆ ਤਿਆਰ ਤੇ ਨਾਲ ਪਾ ਰੱਖਿਆ ਖਲਾਰਾ। ਤੇ ਮਿਲਦੇ ਆ ਜੀ ਫਿਰ ਚੱਲ ਕੇ ਤੁਹਾਨੂੰ ਅੱਗੇ, ਵੀਡੀਓ ਦੇ ਵਿੱਚ ਬਣੇ ਰਹੋ।
ਤੇ ਲਓ ਵੀ ਪਿਆਰੇ ਦੋਸਤੋ, ਆਪਾਂ ਵਿਆਹ ਵਾਲੇ ਘਰੇ ਦੁਬਾਰਾ ਪਹੁੰਚ ਚੁੱਕੇ ਹਾਂ ਜੀ ਤੇ ਇੱਥੇ ਜਿਹੜੀ ਹੈ ਜੀ ਵਟਣੇ ਦੀ ਰਸਮ ਹੋ ਰਹੀ ਹੈ। ਸੋ ਆਪਾਂ ਤੁਹਾਨੂੰ ਉਹ ਸਾਰਾ ਮਾਹੌਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਵੀਡੀਓ ਦੇ ਵਿੱਚ ਬਣੇ ਰਹੋ। ਸੋ ਆਹ ਤੁਸੀਂ ਦੇਖ ਸਕਦੇ ਹੋ ਨਾ ਜਿਹੜੀ ਵਟਣੇ ਦੀ ਰਸਮ ਹੋ ਰਹੀ ਹੈ ਤੇ ਵੀਡੀਓ ਵਾਲਾ ਬਾਈ ਜਿਹੜਾ ਵੀਡੀਓ ਸ਼ੂਟ ਕਰ ਰਿਹਾ ਤੇ ਨਾਲ ਰੱਜੋ ਨੂੰ ਕਹਿ ਰਿਹਾ ਕਿ ਸਮਾਈਲ ਕਰ, ਸਮਾਈਲ ਕਰ, ਰੀਅਲ ਵਾਲੀ ਸਮਾਈਲ ਕਰ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਦਿਖਾਵਾਂਗੇ ਜੀ ਤੁਹਾਨੂੰ ਅੱਗੇ ਵੀ ਇਸ ਤਰ੍ਹਾਂ ਦਾ ਹੋਰ ਵੀ ਮਾਹੌਲ।
ਨਹੀਂ, ਹੱਸਣਾ ਹੀ ਆ।
ਸੁਣਾ ਸੁਣਾ, ਨਹੀਂ ਨਹੀਂ।
ਚੱਲ ਐਂ ਆ ਜਾ ਬਾਈ, ਇੱਥੇ ਬੈਠ ਜਾ ਨਾਲ।
ਨਾਲ ਜੋੜੇ ਲਾ ਦੇ ਪਰਾਂ।
ਫੱਟੀ ਲੈ ਲਓ ਜਾਂ
ਫੱਟੀ ਦੇ ਦਿਓ।
ਆ ਕੁਰਸੀ ਦੇ, ਆ ਕੁਰਸੀ ਦੇ ਦੇ।
ਆ ਨਾਲ ਕਰ ਲੈ ਬਾਈ ਕੁਰਸੀ ਕੁੜੀ ਦੀ। ਹਾਂਜੀ, ਲਾਓ ਜੀ ਬਟਨਾ ਤੁਸੀਂ ਇਹਦੇ ਚ ਲਾਓ।
ਮਾੜਾ ਮਾੜਾ ਚੱਕ ਕੇ ਨਾ ਤੇ ਇੱਥੇ ਬਾਹਾਂ ਤੇ ਲਾਓ।
ਮੂੰਹ ਤੇ ਲਾ ਦਿਓ, ਬਾਹਾਂ ਤੇ ਲਾ ਦਿਓ। ਮਾੜਾ ਮਾੜਾ ਹੱਥ ਲਾਓ ਨਾ ਜੀ, ਵਿਹਾਰ ਤਾਂ ਕਰੋ ਨਾ।
ਵਿਹਾਰ ਜਾ ਬਸ।
ਬਸ।
ਸੋ ਸਭ ਤੋਂ ਪਹਿਲਾਂ ਜਿਹੜੀ ਵਟਣੇ ਦੀ ਰਸਮ ਸ਼ੁਰੂ ਕੀਤੀ ਜੀ ਰੱਜੋ ਦੇ ਮੰਮੀ ਤੇ ਡੈਡੀ ਨੇ। ਸੋ ਹੌਲੀ ਹੌਲੀ ਉਸ ਤੋਂ ਬਾਅਦ ਦੂਜੇ ਸਾਰੇ ਆਉਣਗੇ।
ਤੁਸੀਂ ਥੋੜਾ ਹੱਸੋ ਆ।
ਗੇ ਨੀ ਫੁੱਟਵਾਰ ਨੇ ਤੀਜੇ ਕੋਈ ਧੁੱਪੇ ਜਾਵੇਂ ਨੀ ਕਮਲਾ, ਜੇ ਮੈਂ ਆਵਾਂ ਬੱਦਲੀ ਤੈਨੂੰ ਕਰਾਂ ਬੱਦਲੀ ਨੀ ਅੰਤੋਂ ਪਿਆਰੀ ਗੇ ਸ਼ਾ।
ਜੋ ਬਹੁਤ ਲੱਕੀ ਆ ਤੇਰੇ ਚਾਚੇ ਨੇ ਵਟਣਾ ਲਾਇਆ ਤੇ।
ਤੇ ਹੁਣ ਵਾਰੀ ਆ ਗਈ ਜੀ ਚਾਚਾ ਚਾਚੀ ਦੀ ਵਟਣਾ ਲਾਉਣ ਦੀ।
ਇੱਕ ਇੱਕ ਵਾਰੀ ਨਾ ਮੂੰਹ ਤੇ, ਇੱਕ ਹੱਥਾਂ ਤੇ, ਬਸ ਆਪੇ ਲਾ ਕੇ ਉਵੇਂ ਖੜੇ ਹੋ ਜਾਇਆ ਕਰੋ ਜੀ। ਦੋ ਦੋ ਜਣੇ ਬੈਠੋ ਜੀ, ਜੇ ਨਾਲ ਬਾਈ ਹੈ ਨਹੀਂ ਤਾਂ ਕੋਈ ਨਾਲ ਬੁੜੀਆਂ ਨੂੰ ਬਹਾ ਲਿਆ ਕਰੋ, ਦੋ ਦੋ ਜਣੇ ਬਹਿ ਜਾਇਆ ਕਰੋ।
ਆ ਰਹੀ ਕਿ ਚੱਲ ਦੋਨੇ ਦੋਨੇ ਹੋ ਜਾਓ ਤੁਸੀਂ।
ਹੋਰ ਵੀ ਜ਼ਿਆਦਾ ਕਰੀ ਹੋਰ ਜ਼ਿਆਦਾ।
ਕਿਵੇਂ ਗੱਲ ਕਰੇ?
ਬਸ ਮਾੜਾ ਮਾੜਾ ਹੀ ਲਾਉਣਾ, ਮਾੜਾ ਮਾੜਾ ਹੀ।
ਤੇ ਹੁਣ ਆਪਾਂ ਵੀ ਜਿਹੜਾ ਹੁੰਮ ਹੁਮਾ ਕੇ ਪਹੁੰਚ ਗਏ ਜੀ ਰੱਜੋ ਦੇ ਕੋਲੇ, ਰੱਜੋ ਦੇ ਵਟਣਾ ਲਗਾਉਣ ਦੇ ਵਾਸਤੇ। ਤੇ ਮੈਂ ਤੇ ਗੁਰਸਿਫਤ ਕੌਰ ਉਰਲੇ ਪਾਸੇ ਬੈਠੇ ਹੋਏ ਆ ਜੀ ਤੇ ਗੁਰਸਿਫਤ ਦੀ ਮੰਮਾ ਜਿਹੜੇ ਲਗਾ ਰਹੇ ਆ ਜੀ ਰੱਜੋ ਦੇ ਵਟਣਾ। ਤੇ ਆਪਾਂ ਕੋਲੇ ਬੈਠ ਕੇ ਆਪਾਂ ਵੀ ਥੋੜਾ ਜਿਹਾ ਕੀਤਾ ਜੀ ਸ਼ਗਨ, ਕਿਉਂਕਿ ਇਹ ਰੀਤੀ ਰਿਵਾਜ ਤੇ ਸ਼ਗਨ ਹੁੰਦੇ ਆ ਜੀ, ਇਸ ਕਰਕੇ ਆਪਾਂ ਵੀ ਥੋੜਾ ਜਿਹਾ ਬਟਨਾ ਲਗਾ ਕੇ ਰੱਜੋ ਦੇ ਹੱਥਾਂ ਤੇ ਇਸ ਵਿਹਾਰ ਨੂੰ ਕੀਤਾ ਜੀ ਪੂਰਾ।
ਦਾਦੇ ਨੂੰ ਪਿਆਰੀ।
ਬਸ। ਠੰਡੇ ਕਿੱਧਰ ਗਿਆ?
ਉਹ ਵੇਖ ਤੇਰੇ ਨਾਲ ਤਾਂ ਜਾਂਦੀ ਹੈ। ਲਾ ਦੇ, ਲਾ ਦੇ ਓਏ, ਓਏ ਨਾ।
ਫਿਰ ਤਾਂ ਕੋਈ
ਤੁਸੀਂ ਦੋਹੇ ਬਹਿ ਕੇ ਲਾ ਦਿਓ ਇਹਨਾਂ ਨੂੰ ਬਸ।
ਚੱਲ ਬਸ ਵੀ। ਨਿੰਮੋ ਹੋਰਾਂ ਨੇ ਲਾਤਾ।
ਸਾਰੇ ਵਾਲਾਂ 'ਚ ਹੀ ਲਾ ਦੇ ਪਿੱਛੇ।
ਪਿੱਛੇ ਸਾਰੇ ਵਾਲਾਂ ਚ ਲਾ ਦੇ। ਚੱਲ ਬਸ।
ਠਾ ਕੇ ਬਹਾ ਦਿਓ ਕੇਰਾਂ, ਨਾਰਾ ਲਾ ਕੇ ਉੱਠ ਆਪੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਰੱਜੂ ਉੱਠ ਮਾੜਾ ਜਿਹਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਤੇ ਹੁਣ ਆ ਗਈ ਜੀ ਵਾਰੀ ਮਾਮਾ ਮਾਮੀ ਦੀ, ਤੇ ਉਹ ਜਿਹੜੀ ਰਸਮ ਜੀ ਹੁੰਦੀ ਹੈ ਜੀ ਪਟੜੇ ਦੇ ਉੱਪਰ ਛਾਲ ਮਾਰਨ ਵਾਲੀ, ਹੁਣ ਉਹ ਵਾਲੀ ਰਸਮ ਹੋ ਰਹੀ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸੋ ਬਣੇ ਰਹੋ ਵੀਡੀਓ ਦੇ ਨਾਲ ਤੇ ਦੇਖਦੇ ਰਹੋ ਵਿਆਹ ਦਾ ਮਾਹੌਲ। ਤੇ ਉਹ ਜਿਹੜੀਆਂ ਨੀਚੇ ਪਈਆਂ ਹੁੰਦੀਆਂ ਜੀ ਉਹ ਛੋਟੀਆਂ ਛੋਟੀਆਂ ਠੂਠੀਆਂ ਜਿਹੀਆਂ, ਸੋ ਉਹਨਾਂ ਦੀ ਕੀਤੀ ਸੈਟਿੰਗ ਤੇ ਨਾਲ ਖੜੀ ਹੋਈ ਹੈ ਜੀ ਨਾਨੀ, ਮਾਮਾ ਤੇ ਮਾਮੀ। ਤੇ ਹੁਣ ਕਰਨ ਜਾ ਰਹੇ ਆ ਜੀ ਉਹ ਵਾਲੀ ਰਸਮ ਜੋ ਪਟੜੇ ਦੇ ਉੱਪਰੋਂ ਮਾਮਾ ਜੀ ਨੀਚੇ ਲਾਹੁੰਦੇ ਹੁੰਦੇ ਆ।
ਬੇਟਾ, ਇੱਥੇ ਆ, ਇੱਥੇ ਸ਼ਾਟ ਲੈ ਲਓ ਆਈਫੋਨ। ਹਾਂ।
ਤੇ ਹੁਣ ਜਿਹੜਾ ਲਗਾਇਆ ਜਾਊਗਾ ਜੀ ਪੰਜਾ, ਇਹ ਵੀ ਇੱਕ ਰਸਮ ਹੁੰਦੀ ਹੈ ਜੀ ਵਟਣੇ ਦਾ ਪੰਜਾ ਲਾਉਣ ਦੀ। ਸੋ ਆਹ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਨੇ ਆਪਣਾ ਹੱਥ ਲਬੇੜਿਆ ਤੇ ਨਾਲ ਮਾਸੀ ਜੀ ਨੇ, ਇਹ ਮਾਸੀ ਜੀ ਵੀ ਨੇ ਤੇ ਚਾਚੀ ਜੀ ਵੀ ਨੇ, ਇਹਨਾਂ ਨੇ ਵੀ ਆਪਣਾ ਹੱਥ ਲਬੇੜਿਆ। ਤੇ ਹੁਣ ਇਹ ਜਿਹੜਾ ਪੰਜਾ ਲਗਾਇਆ ਜਾਊਗਾ ਜੀ, ਸੋ ਦੇਖਦੇ ਹਾਂ ਜੀ ਕਿੱਥੇ ਤੇ ਕਿਵੇਂ ਲੱਗਦਾ ਹੈ ਪੰਜਾ। ਇਹ ਵੀ ਇੱਕ ਰਸਮ ਹੀ ਹੁੰਦੀ ਹੈ ਜੀ। ਸੋ ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਫਰੰਟ ਤੇ ਮਾਤਾ ਜੀ ਨੇ ਲਗਾ ਦਿੱਤਾ ਜੀ ਇੱਥੇ ਪੰਜਾ। ਸੋ ਇਸ ਤਰ੍ਹਾਂ ਇਹ ਜਿਹੜੀ ਰਸਮ ਅਦਾ ਕੀਤੀ ਜਾਂਦੀ ਹੈ ਜੀ। ਤੇ ਹੁਣ ਲਗਾਉਣਗੇ ਮਾਸੀ ਜੀ, ਉਹਨਾਂ ਨੇ ਵੀ ਜਿਹੜਾ ਆਪਣਾ ਪੰਜਾ ਲਗਾ ਦਿੱਤਾ ਜੀ। ਲਓ ਜੀ, ਸੋ ਇਹ ਜਿਹੜੀ ਰਸਮ ਹੁਣ ਹੋ ਚੁੱਕੀ ਹੈ ਜੀ ਪੂਰੀ।
ਠੀਕ ਹੈ।
ਕੁਝ ਨਹੀਂ ਹੁੰਦਾ।
ਤੇ ਹੁਣ ਹੋਣ ਲੱਗੀ ਹੈ ਜੀ ਚੂੜੇ ਦੀ ਰਸਮ। ਇਹ ਜਿਹੜਾ ਚੂੜਾ ਹੁੰਦਾ ਜੀ, ਨਾਨਕਿਆਂ ਵੱਲੋਂ ਲਿਆਂਦਾ ਜਾਂਦਾ ਜੀ। ਤੇ ਇਹ ਜਿਹੜਾ ਚੂੜੇ ਨੂੰ ਮਾਮਾ ਤੇ ਮਾਮੀ ਜਿਹੜੇ ਵਿਆਹ ਵਾਲੀ ਕੁੜੀ ਦੇ ਹੱਥਾਂ ਦੇ ਵਿੱਚ ਚੜ੍ਹਾਉਂਦੇ ਆ ਜੀ। ਸੋ ਹੁਣ ਹੋਣ ਲੱਗੇ ਜੀ ਉਹ ਵਾਲੀ ਰਸਮ। ਸੋ ਬਣੇ ਰਹੋ ਵੀਡੀਓ ਦੇ ਵਿੱਚ ਤੇ ਦੇਖਦੇ ਰਹੋ ਕਿੱਦਾਂ ਕਿੱਦਾਂ ਜਿਹੜੇ ਇਹ ਰੀਤੀ ਰਿਵਾਜ ਤੇ ਰਸਮਾਂ ਹੁੰਦੇ ਨੇ। ਸੋ ਸਭ ਕੁਝ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਬਣੇ ਰਹੋ ਵੀਡੀਓ ਦੇ ਵਿੱਚ। ਸੋ ਵੀਡੀਓ ਵਾਲਾ ਬਾਈ ਵੀ ਜਿਹੜਾ ਟੇਕ ਵਗੈਰਾ ਲੈ ਰਿਹਾ ਤੇ ਮਾਮਾ ਮਾਮੀ ਨੇ ਜਿਹੜਾ ਜੀ ਆਪਣਾ ਇਸ ਰਸਮ ਨੂੰ ਸ਼ੁਰੂ ਕਰ ਦਿੱਤਾ। ਸੋ ਚੂੜੇ ਨੂੰ ਸਭ ਤੋਂ ਪਹਿਲਾਂ ਤਾਂ ਜੀ ਪਰਾਤ ਦੇ ਵਿੱਚ ਕੱਚੀ ਲੱਸੀ ਬਣਾ ਕੇ ਉਹਦੇ ਵਿੱਚ ਰੱਖਿਆ ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਵਿਆਹ ਵਾਲੀ ਕੁੜੀ ਦੇ ਹੱਥਾਂ ਦੇ ਵਿੱਚ ਪਾਇਆ।